ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਪਿੰਡ ਲੰਡੇਕੇ, ਜ਼ਿਲ੍ਹਾ ਮੋਗਾ ਕਬੱਡੀ ਕੱਪ ਤੇ ਕਿਹੜੇ-ਕਿਹੜੇ ਪਲੇਅਰ ਖੇਡਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪਿੰਡ ਲੰਡੇਕੇ, ਜ਼ਿਲ੍ਹਾ ਮੋਗਾ, ਜਿੱਥੇ ਕਬੱਡੀ ਆਲ ਓਪਨ ਦੇ ਅੱਠ ਕਲੱਬ ਖੇਡਣਗੇ। ਪਹਿਲਾ ਇਨਾਮ ਪੰਜ ਲੱਖ, ਦੂਜਾ ਇਨਾਮ ਤਿੰਨ ਲੱਖ, ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਇਸ ਕਬੱਡੀ ਕੱਪ ਤੇ ਜੋ ਪਲੇਅਰ ਖੇਡਣਗੇ: ਖੁਸ਼ੀ ਦੁੱਗਾ, ਸ਼ਿੱਲੂ ਬੋ ਅਕਬਰਪੁਰ, ਜੱਗੂ ਹਾਕਮਵਾਲਾ, ਰਵੀ ਸਾਹੋਕੇ, ਅੰਬਾ ਸੁਰ ਸਿੰਘ, ਵਿੱਕੀ ਹਰੀਕੇ, ਸ਼ਰਨਾ ਡੱਗੋ ਰਮਾਣਾ, ਸੋਨਾ ਵਾਂਦਰ ਡੋਂਡ, ਬੂਟਾ ਨਦਾਣਾ, ਬੁਲਟ ਖੀਰਾਂ ਵਾਲੀ, ਦੀਪ ਦਬੁਰਜੀ, ਫਰਿਆਦ ਅਲੀ ਸ਼ਕਰਪੁਰ, ਸ਼ਾਜੀ ਸ਼ਕਰਪੁਰ, ਪੂਰੀ ਫਤਿਹਗੜ੍ਹ ਛੰਨਾ, ਰੁਪਿੰਦਰ ਦੋਦਾ, ਚੱਕੀ ਰਮਦਾਸ, ਅਮਨ ਲੋਹਾਰਾ, ਗਗਨ ਜੋਗੇਵਾਲ, ਰਾਜਾ ਪੱਧਰੀ, ਚਿਤਪਾਲ ਚਿੱਟੀ, ਭੂਰੀਆ ਸਿਸਰ, ਬਿੱਲਾ ਢੋਡੇ, ਸ਼ੀਰਾ ਚੱਕ ਅਲੀ ਸ਼ੇਰ, ਧਾਕੜ ਗੋਗੜੀਆ, ਮੱਖਣ ਮੱਖੀ, ਕੁਲਵੀਰ ਜਟਾਣਾ, ਗੁਰਵਿੰਦਰ ਕਾਂਗਾ, ਅਰਸ਼ ਬਰਸਾਲਪੁਰ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸਾਰੇ ਹੀ ਸੁਪਰਸਟਾਰ ਪਲੇਅਰ ਇਸ ਕਬੱਡੀ ਕੱਪ ਤੇ ਖੇਡਣਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।